ਸਾਰਿਆਂ ਤੋਂ ਪਹਿਲਾਂ ਮੈਂ ਜੈ ਵਾਲਮੀਕੀ, ਹਰ ਹਰ ਵਾਲਮੀਕੀ ਜੀ। ਸਭ ਤੋਂ ਪਹਿਲਾਂ ਮੈਂ ਆਪਣੀ jagbani ਜੀ ਔਰ ਪੰਜਾਬ ਕੇਸਰੀ ਜੀ ਦੇ ਜਿਹੜੇ ਮੁੱਖ ਸਾਡੇ ਅਵਿਨਾਸ਼ ਚੋਪੜਾ ਜੀ ਹੈਗੇ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਵੀ ਜਿਨ੍ਹਾਂ ਨੇ ਸਾਨੂੰ ਇੱਥੇ ਤੁਹਾਡੇ ਨਾਲ ਰੂਬਰੂ ਕਰਨ ਦਾ ਮੌਕਾ ਦਿੱਤਾ ਹੈਗਾ ਜੀ। ਉਸ ਤੋਂ ਬਾਅਦ ਸਾਡੀ ਜਿਹੜੀ ਆ ਭਗਵਾਨ ਵਾਲਮੀਕੀ ਦੀ ਪ੍ਰਗਟ ਦਿਵਸ ਹੈ, ਉਹ ਸੱਤ ਅਕਤੂਬਰ ਨੂੰ ਪੂਰੇ ਵਿਸ਼ਵ ਦੇ ਵਿੱਚ ਬੜੀ ਧੂਮਧਾਮ ਨਾਲ ਮਨਾਇਆ ਜਾਂਦਾ ਜੀ। ਉਹਦੇ ਨਾਲ ਵਿੱਚ ਐਵਜ ਦੇ ਵਿੱਚ ਸਾਡੇ ਜਲੰਧਰ ਤੋਂ ਸਾਡੇ ਬਾਬਾ ਜੀ, ਸਾਡੇ ਸਾਡੇ ਸੰਤ ਵਾ ਵਾਲਮੀਕ ਸਮਾਜ ਜੀ ਦੇ ਬਾਬਾ ਪ੍ਰਗਟਨਾਥ ਜੀ, ਉਹਨਾਂ ਦੀ ਅਗਵਾਈ ਦੇ ਹੇਠ ਵਿੱਚ ਇੱਕ ਵਿਸ਼ਾਲ ਸ਼ੋਭਾ ਯਾਤਰਾ, ਜੋ ਕਿ ਹਰ ਸਾਲ ਦੀ ਤਰ੍ਹਾਂ ਉਹ ਆਪਣੇ ਡੇਰੇ ਉੱਗੀ ਚਿੱਟੀ ਤੋਂ ਲੈ ਕੇ ਅੰਮ੍ਰਿਤਸਰ ਭਗਵਾਨ ਵਾਲਮੀਕੀ ਆਸ਼ਰਮ ਦੇ ਵਿੱਚ ਭਾਰੀ ਸੰਖਿਆ ਦੇ ਵਿੱਚ ਸੰਗਤਾਂ ਨੂੰ ਲੈ ਕੇ ਉੱਥੇ ਜਾਂਦੇ ਹੈਗੇ ਆ। ਉਹਦੇ ਉਪਲਕਸ਼ ਵਿੱਚ ਅਸੀਂ ਮਿਤੀ ਛੇ ਅਕਤੂਬਰ ਨੂੰ ਵਡਾਲਾ ਚੌ- ਚੌਂਕ ਦੇ ਵਿੱਚ ਇੱਕ ਭਾਰੀ ਇਕੱਠ ਕਰਕੇ ਬਾਬਾ ਜੀ ਦੀ ਨਾਲ ਉਹਨਾਂ ਦੀ ਸ਼ੋਭਾ ਵਿੱਚ ਸ਼ਾਮਲ ਹੋ ਕੇ ਆਪਣੀਆਂ ਸੰਗਤਾਂ ਨੂੰ ਲੈ ਕੇ ਜਾਵਾਂਗੇ। ਔਰ ਅਸੀਂ ਪੂਰੇ ਜਲੰਧਰ ਵਾਸੀ, ਪੰਜਾਬ ਵਾਸੀਆਂ ਨੂੰ ਵੀ ਇਹ ਬੇਨਤੀ ਕਰਦੇ ਹੈਗੇ ਆ ਕਿ ਵੀ ਆਪਣੇ ਨਾਲ ਆਪਣੇ ਬੱਚਿਆਂ ਨੂੰ ਔਰ ਆਪਣੇ ਭੈਣ ਭਰਾਵਾਂ ਨੂੰ ਨਾਲ ਲੈ ਕੇ ਬਾਬਾ ਜੀ ਦੀ ਸ਼ੋਭਾ ਯਾਤਰਾ ਵਿੱਚ ਸ਼ਾਮਲ ਹੋ ਕੇ ਆਪਣੇ ਅੰਮ੍ਰਿਤਸਰ ਵਿਖੇ ਉਹਨਾਂ ਨਾਲ ਸ਼ੋਭਾ ਯਾਤਰਾ ਸ਼ਾਮਲ ਹੋ ਕੇ ਪਹੁੰਚਣ, ਤਾਂ ਜੋ ਸਾਰੀਆਂ ਸਮੂਹ ਸੰਗਤਾਂ ਉੱਥੇ ਪਹੁੰਚ ਕੇ ਆਪਣੇ ਭਗਵਾਨ ਵਾਲਮੀਕੀ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਨ ਜੀ।
ਸਾਰਿਆਂ ਨੂੰ ਪਹਿਲਾਂ ਤਾਂ ਜੈ ਵਾਲਮੀਕੀ, ਹਰ ਹਰ ਵਾਲਮੀਕੀ। ਸੋ ਅਸੀਂ ਬਹੁਤ ਹੀ ਧੰਨਵਾਦ ਕਰਦੇ ਹਾਂ ਪੰਜਾਬ ਕੇਸਰੀ ਦੇ ਅਵਿਨਾਸ਼ ਜੀ ਦਾ, ਜਿਹੜੇ ਇਹਨਾਂ ਦੇ ਓਨਰ ਨੇ, ਉਹ ਸਾਨੂੰ ਹਰ ਸਾਲ ਦੀ ਤਰ੍ਹਾਂ ਹੀ ਹਰ ਸੇਵਾ ਦਾ ਮੌਕਾ ਵੀ ਦਿੰਦੇ ਆ ਔਰ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਵੀ ਚੱਲਦੇ ਆ ਜੀ। ਅਤੇ ਅਸੀਂ ਇਸ ਕਰਕੇ ਸਾਰਿਆਂ ਦਾ ਉਹਨਾਂ ਦਾ ਧੰਨਵਾਦ ਕਰਦੇ ਹਾਂ, ਪੰਜਾਬ ਕੇਸਰੀ ਗਰੁੱਪ ਦਾ ਵੀ। ਔਰ ਇਸ ਸੰਬੰਧ ਵਿੱਚ ਛੇ ਅਕਤੂਬਰ ਛੇ ਅਕਤੂਬਰ ਸਵੇਰੇ ਬਾਰਾਂ ਵਜੇ ਅਸੀਂ ਭਾਰੀ ਇਕੱਠ ਕਰਕੇ ਵਡਾਲਾ ਚੌਂਕ ਦੇ ਵਿੱਚ ਅਸੀਂ ਬਾਬਾ ਪ੍ਰਗਟ ਨਾਥ ਜੀ ਦੀ ਸ਼ੋਭਾ ਯਾਤਰਾ ਦਾ ਉੱਥੇ ਉਹਨਾਂ ਦਾ ਸਨਮਾਨ ਵੀ ਕਰਾਂਗੇ ਔਰ ਹਰ ਤਰ੍ਹਾਂ ਦੇ ਲੰਗਰ ਲਵਾ ਕੇ ਜਿੰਨੀ ਸੰਗਤ ਆਈ ਆ ਸਾਰਿਆਂ ਨੂੰ ਲੰਗਰ ਛਕਾ ਕੇ ਔਰ ਸੰਤ ਮਹਾਂਪੁਰਸ਼ਾਂ ਨੂੰ ਲੰਗਰ ਛਕਾ ਕੇ ਉਹਨਾਂ ਨੂੰ ਅੰਮ੍ਰਿਤਸਰ ਲਈ ਰਵਾਨਾ ਕਰਾਂਗੇ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਸਾਰਿਆਂ ਤੋਂ ਪਹਿਲਾਂ ਮੈਂ ਜੈ ਵਾਲਮੀਕੀ, ਹਰ ਹਰ ਵਾਲਮੀਕੀ ਜੀ। ਸਭ ਤੋਂ ਪਹਿਲਾਂ ਮੈਂ ਆਪਣੀ jagbani ਜੀ ਔਰ ਪੰਜਾਬ ਕੇਸਰੀ ਜੀ ਦੇ ਜਿਹੜੇ ਮੁੱਖ ਸਾਡੇ ਅਵਿਨਾਸ਼ ਚੋਪੜਾ ਜੀ ਹੈਗੇ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਵੀ ਜਿਨ੍ਹਾਂ ਨੇ ਸਾਨੂੰ ਇੱਥੇ ਤੁਹਾਡੇ ਨਾਲ ਰੂਬਰੂ ਕਰਨ ਦਾ ਮੌਕਾ ਦਿੱਤਾ ਹੈਗਾ ਜੀ।
ਉਸ ਤੋਂ ਬਾਅਦ ਸਾਡੀ ਜਿਹੜੀ ਆ ਭਗਵਾਨ ਵਾਲਮੀਕੀ ਦੀ ਪ੍ਰਗਟ ਦਿਵਸ ਹੈ, ਉਹ ਸੱਤ ਅਕਤੂਬਰ ਨੂੰ ਪੂਰੇ ਵਿਸ਼ਵ ਦੇ ਵਿੱਚ ਬੜੀ ਧੂਮਧਾਮ ਨਾਲ ਮਨਾਇਆ ਜਾਂਦਾ ਜੀ। ਉਹਦੇ ਨਾਲ ਵਿੱਚ ਐਵਜ ਦੇ ਵਿੱਚ ਸਾਡੇ ਜਲੰਧਰ ਤੋਂ ਸਾਡੇ ਬਾਬਾ ਜੀ, ਸਾਡੇ ਸਾਡੇ ਸੰਤ ਵਾ ਵਾਲਮੀਕ ਸਮਾਜ ਜੀ ਦੇ ਬਾਬਾ ਪ੍ਰਗਟਨਾਥ ਜੀ, ਉਹਨਾਂ ਦੀ ਅਗਵਾਈ ਦੇ ਹੇਠ ਵਿੱਚ ਇੱਕ ਵਿਸ਼ਾਲ ਸ਼ੋਭਾ ਯਾਤਰਾ, ਜੋ ਕਿ ਹਰ ਸਾਲ ਦੀ ਤਰ੍ਹਾਂ ਉਹ ਆਪਣੇ ਡੇਰੇ ਉੱਗੀ ਚਿੱਟੀ ਤੋਂ ਲੈ ਕੇ ਅੰਮ੍ਰਿਤਸਰ ਭਗਵਾਨ ਵਾਲਮੀਕੀ ਆਸ਼ਰਮ ਦੇ ਵਿੱਚ ਭਾਰੀ ਸੰਖਿਆ ਦੇ ਵਿੱਚ ਸੰਗਤਾਂ ਨੂੰ ਲੈ ਕੇ ਉੱਥੇ ਜਾਂਦੇ ਹੈਗੇ ਆ। ਉਹਦੇ ਉਪਲਕਸ਼ ਵਿੱਚ ਅਸੀਂ ਮਿਤੀ ਛੇ ਅਕਤੂਬਰ ਨੂੰ ਵਡਾਲਾ ਚੌ- ਚੌਂਕ ਦੇ ਵਿੱਚ ਇੱਕ ਭਾਰੀ ਇਕੱਠ ਕਰਕੇ ਬਾਬਾ ਜੀ ਦੀ ਨਾਲ ਉਹਨਾਂ ਦੀ ਸ਼ੋਭਾ ਵਿੱਚ ਸ਼ਾਮਲ ਹੋ ਕੇ ਆਪਣੀਆਂ ਸੰਗਤਾਂ ਨੂੰ ਲੈ ਕੇ ਜਾਵਾਂਗੇ। ਔਰ ਅਸੀਂ ਪੂਰੇ ਜਲੰਧਰ ਵਾਸੀ, ਪੰਜਾਬ ਵਾਸੀਆਂ ਨੂੰ ਵੀ ਇਹ ਬੇਨਤੀ ਕਰਦੇ ਹੈਗੇ ਆ ਕਿ ਵੀ ਆਪਣੇ ਨਾਲ ਆਪਣੇ ਬੱਚਿਆਂ ਨੂੰ ਔਰ ਆਪਣੇ ਭੈਣ ਭਰਾਵਾਂ ਨੂੰ ਨਾਲ ਲੈ ਕੇ ਬਾਬਾ ਜੀ ਦੀ ਸ਼ੋਭਾ ਯਾਤਰਾ ਵਿੱਚ ਸ਼ਾਮਲ ਹੋ ਕੇ ਆਪਣੇ ਅੰਮ੍ਰਿਤਸਰ ਵਿਖੇ ਉਹਨਾਂ ਨਾਲ ਸ਼ੋਭਾ ਯਾਤਰਾ ਸ਼ਾਮਲ ਹੋ ਕੇ ਪਹੁੰਚਣ, ਤਾਂ ਜੋ ਸਾਰੀਆਂ ਸਮੂਹ ਸੰਗਤਾਂ ਉੱਥੇ ਪਹੁੰਚ ਕੇ ਆਪਣੇ ਭਗਵਾਨ ਵਾਲਮੀਕੀ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਨ ਜੀ।